ਪਾਣੀ ਨੂੰ ਨਾਪਿਆ ਨਹੀਂ ਗਿਆ, ਨਹੀਂ ਗਿਆ, ਨਹੀਂ ਗਿਆ, ਪੈਸਾ ਰੁੜ੍ਹ ਜਾਣਾ ਹੈ। ਪਰੰਤੂ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਪਰੰਤੂ ਅੱਜ हाथ कंगन को आरसी क्या और पढ़े लिखे को फारसी क्या, ਲੁੱਟ ਹੋ ਗਈ। ਸਾਡੇ ਟੈਕਸਾਂ ਦਾ ਪੈਸਾ ਹੈ। ਉਹ ਮੇਰੇ ਲੁਧਿਆਣੇ ਦੇ ਮੇਰੇ ਭੋਲੇ ਭਾਲੇ ਲੋਗੋ, ਆ ਆਪਣਾ ਪੈਸਾ ਹੈ ਯਾਰ, ਔਰ ਆਪਾਂ ਆਪਣਾ ਪੈਸਾ ਵੀ ਗਵਾ ਰਹੇ ਹਾਂ, ਆਪਣਾ ਸਵਾਸਥ ਵੀ ਗਵਾ ਰਹੇ ਹਾਂ। 2700 ਕੈਂਸਰ ਦੇ ਕੇਸਿਸ ਲੁਧਿਆਣਾ 'ਚ ਡਿਟੈਕਟ ਹੋ ਚੁੱਕੇ ਆ ਸੰਦੀਪ ਜੀ। ਆਹ ਕੋਈ ਪੋਲੀਟੀਕਲ ਮਾਈਲੇਜ ਜਾਂ ਕੋਈ ਰਾਜਨੀਤੀ ਦਾ ਆਹ ਮਸਲਾ ਨਹੀਂ ਆ ਯਾਰ, ਸਿੱਧਾ ਸਾਡੀਆਂ ਜ਼ਿੰਦਗੀਆਂ ਨਾਲ ਜੁੜਿਆ ਹੋਇਆ ਹੈ। ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਕੀ ਦੇ ਕੇ ਜਾ ਰਹੇ ਹਾਂ? ਆਪਣੀ ਇਸ ਸ਼ਹਿਰ ਦੇ ਨਾਲ ਇੱਕ ਕਮਿਟਮੈਂਟ ਹੈ। ਤੇ ਇੱਥੇ ਸਿੱਕਾ ਸੁੱਟਦੇ ਸੀਗੇ, ਸਿੱਕਾ ਕਲੀਨ ਸੀ, ਤੇ ਅੱਜ ਦਿਲ ਦੁਖਦਾ। ਅਸੀਂ ਗਰੋ ਕੀਤਾ, ਪਰੰਤੂ ਅਸੀਂ ਬੁੱਢਾ ਦਰਿਆ ਨੂੰ ਗੰਦੇ ਨਾਲੇ ਦਾ ਸਰੂਪ ਦੇ ਦਿੱਤਾ। ਆਹ ਸਾਡੀ ਡਿਊਟੀ ਹੈ ਸ਼ਹਿਰ ਵਾਲਿਆਂ ਦੀ, ਅਸੀਂ ਆਪਣੇ ਆਪ ਕਰ ਲਾਂਗੇ। ਸਰਕਾਰ ਸਾਨੂੰ ਮੌਕਾ ਦੇ, ਸਾਨੂੰ ਸੁਣ ਲੈ, ਅਸੀਂ ਇਹਨੂੰ ਬਿਲਕੁਲ ਸਾਫ਼ ਕਰ ਦਿਆਂਗੇ। ਔਰ ਬਿਨਾਂ ਸਰਕਾਰ ਦੇ, ਸੈਂਟਰਲ ਗਵਰਨਮੈਂਟ, ਸਟੇਟ ਗਵਰਨਮੈਂਟ ਦਾ, ਕਿਸੇ ਦਾ 1 ਰੁਪਿਆ ਨਹੀਂ ਚਾਹੀਦਾ। ਖੁੱਲ੍ਹੀ ਆਫਰ ਅੱਜ ਫਿਰ ਦੇ ਰਹੇ ਹਾਂ। 4 ਸਾਲ ਪਹਿਲੇ ਕਹੇ ਸੀ ਭਾਈ ਕੰਮ 300 ਕਰੋੜ 'ਚ ਹੋ ਜਾਏਗਾ, ਹੁਣ ਕਹਿ ਰਹੇ ਹਾਂ ਖੁੱਲ੍ਹੀ ਆਫਰ।
Jan Hetaishi, टीआरपी नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਲੁਧਿਆਣਾ ਸ਼ਹਿਰ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ। ਸੋ ਮਾਮਲਾ ਹੈ ਐਜ਼ it is ਬੁੱਢਾ ਦਰਿਆ ਉਰਫ ਬੁੱਢਾ ਨਾਲਾ ਦਾ। ਜੀ ਹਾਂ, ਲੋਕਲ ਵਿਧਾਨ ਸਭਾ ਕਮੇਟੀ ਦੀ ਜਿਹੜੀ ਇੱਕ ਅੱਜ ਹੰਗਾਮੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਜਿਹੜੇ ਮਾਨਯੋਗ ਸਾਡੇ ਚੇਅਰਮੈਨ ਹੈਗੇ ਆ ਕਮੇਟੀ ਦੇ, ਪਲੱਸ ਵਿਧਾਇਕ ਹੈਗੇ ਆ ਲੁਧਿਆਣਾ ਤੋਂ ਗੁਰਪ੍ਰੀਤ ਗੋਗੀ, ਉਹਨਾਂ ਵੱਲੋਂ ਬੁੱਢੇ ਨਾਲੇ ਨੂੰ ਲੈ ਕੇ ਜਿਹੜਾ 650 ਕਰੋੜ ਰੁਪਏ ਦੇ ਖਰਚੇ ਜਾਣ ਤੇ ਵਿਜੀਲੈਂਸ ਇਨਕੁਆਇਰੀ ਦੇ ਤੇ ਸੀਬੀਆਈ ਇਨਕੁਆਇਰੀ ਨੂੰ ਰਿਕਮੈਂਡ ਕਰ ਦਿੱਤਾ ਹੈ। ਸਾਰੇ ਮਾਮਲੇ 'ਚ ਅਸੀਂ ਪਹੁੰਚੇ ਹਾਂ ਤਰੁਣ ਜੈਨ ਬਾਵਾ ਜੀ ਕੋਲ, ਜਿਹੜੇ ਕਿ ਕੱਲ੍ਹ ਵੀ ਇਹਨਾਂ ਦੀਆਂ ਵੀ ਤਸਵੀਰਾਂ ਵਾਇਰਲ ਹੋਈਆਂ ਸੀ, ਜਿਹੜੇ ਇਹਨਾਂ ਨੇ ਬੁੱਢੇ ਨਾਲੇ ਦੀ ਮਪਾਈ ਕੀਤੀ ਗਈ ਸੀ ਉੱਥੇ ਬੁੱਢੇ ਨਾਲੇ ਤੇ ਪਹੁੰਚ ਕੇ, ਸੋ ਤਸਵੀਰਾਂ ਵਾਇਰਲ ਹੋਈਆਂ ਸੀ। ਜਾਣਦੇ ਹਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦਰਸ਼ਕਾਂ ਨੂੰ ਨਹੀਂ ਪਤਾ। ਸਰ ਨਮਸਕਾਰ।
ਸਾਰੇ ਲੁਧਿਆਣਾ ਵਾਸੀਆਂ ਨੂੰ ਸਾਦਰ ਜੈ ਜਿਨੇਂਦਰ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਡੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਜਿਹੜਾ ਤੁਸੀਂ ਮੁੱਦਾ ਚੱਕਿਆ ਸੀ 650 ਕਰੋੜ ਰੁਪਏ ਦਾ ਕਿ ਇਹ ਗਲਤ ਹੈਗਾ, ਉਸ ਮਾਮਲੇ ਦੇ ਵਿੱਚ ਫਾਈਨਲੀ ਅੱਜ ਚੇਅਰਮੈਨ ਗੁਰਪ੍ਰੀਤ ਗੋਗੀ ਵੱਲੋਂ ਵਿਜੀਲੈਂਸ ਤੇ ਸੀਬੀਆਈ ਇਨਕੁਆਇਰੀ ਮਾਰਕ ਕਰ ਦਿੱਤੀ ਹੈ। ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਸੰਦੀਪ ਜੀ, ਅੱਜ ਜੇ ਦਿਲ ਦੀ ਗਹਿਰਾਈਆਂ ਤੋਂ ਦੱਸਾਂ, ਆਪਣੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ, ਆਪਣੇ ਈਸ਼ਵਰ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ, ਅੱਜ ਸਭ ਤੋਂ ਪਹਿਲੇ ਨਾ ਮੈਂ ਵਧਾਈ ਦਿੰਦਾ Jan Hetaishi ਚੈਨਲ ਨੂੰ ਔਰ ਤੁਹਾਨੂੰ।
ਜੀ।
ਯਾਦ ਕਰੋ, 2020 ਦੀਵਾਲੀ ਤੋਂ ਮੈਂ ਖਿਆਲ 5-6 ਦਿਨ ਪਹਿਲੇ ਤੁਸੀਂ ਮੇਰੀ ਇੰਟਰਵਿਊ ਲਈ ਸੀ।
ਜੀ ਜੀ।
ਜਦੋਂ 2020 ਦੇ ਵਿੱਚ ਇਹਨਾਂ ਨੇ, ਉਸ ਸਮੇਂ ਕਰੋਨਾ ਕਾਲ ਸੀਗਾ, 23 ਮਾਰਚ ਨੂੰ ਪੂਰਾ ਭਾਰਤ ਲੋਕਡਾਊਨ ਹੋ ਗਿਆ ਸੀਗਾ।
ਬਿਲਕੁਲ ਏਦਾਂ ਹੀ ਸੀ ਜੀ।
ਔਰ ਸੰਸਾਰ ਲਗਭਗ ਸਾਰਾ ਬੰਦ ਹੋ ਗਿਆ ਸੀਗਾ। ਉਸ ਸਮੇਂ ਇਹਨਾਂ ਨੇ ਕੈਪਟਨ ਦੀ ਸਰਕਾਰ, ਚੋਰਾਂ ਦੀ ਸਰਕਾਰ ਕਾਂਗਰਸ, ਜਿਹਦਾ ਚੋਰਾਂ ਦਾ ਕੀ ਕਹਿੰਦੇ ਰਾਜਾ ਅਮਰਿੰਦਰ ਸਿੰਘ ਇਹਨਾਂ ਨੇ 650 ਕਰੋੜ ਦੀ DPR ਤਿਆਰ ਕਰਕੇ ਇਹਨਾਂ ਨੇ ਕਰੋਨਾ ਕਾਲ ਦੇ ਵਿੱਚ ਹੀ ਟੈਂਡਰ ਅਲਾਟ ਕਰ ਦਿੱਤਾ।
ਜੀ। ਅੱਛਾ ਜੀ।
ਔਰ ਜਦੋਂ ਪਤਾ ਲੱਗਿਆ ਮੈਨੂੰ ਤੇ ਮੈਂ ਸਭ ਤੋਂ ਪਹਿਲੇ ਸੰਪਰਕ ਕੀਤਾ ਤੁਹਾਡੇ ਨਾਲ। ਮੈਂ ਨਹੀਂ ਭੁੱਲ ਸਕਦਾ। ਮੈਂ ਇਸ ਕਾਰਨ ਇਸ ਇੰਟਰਵਿਊ ਸਭ ਤੋਂ ਪਹਿਲੇ ਵਧਾਈ Jan Hetaishi ਚੈਨਲ ਨੂੰ ਔਰ ਸੰਦੀਪ ਜੀ ਨੂੰ ਮੈਂ ਦਿੰਦਾ, ਜਿਨ੍ਹਾਂ ਨੇ 2020 'ਚ, ਅੱਜ 2024 ਆ ਗਿਆ, 3.5 ਸਾਲ ਦੇ ਕਰੀਬ ਆਪਣਾ ਸਫ਼ਰ ਚੱਲਿਆ ਤੇ ਆਪਾਂ ਲਗਾਤਾਰ ਦੋਨੋਂ ਜਣੇ ਆਹ ਆਵਾਜ਼ ਨੂੰ ਚੱਕਦੇ ਰਹੇ ਹਾਂ। ਤੇ ਸਭ ਤੋਂ ਪਹਿਲੇ ਵਧਾਈ ਤੁਹਾਨੂੰ। ਔਰ ਉਸ ਤੋਂ ਬਾਅਦ ਅੱਜ ਮੈਂ ਦੋਨੋਂ ਹੱਥ ਜੋੜ ਕੇ ਅੱਜ ਮੈਂ ਸਾਡੇ ਲੁਧਿਆਣਾ ਪੱਛਮੀ ਤੋਂ MLA ਸ਼੍ਰੀ ਗੁਰਪ੍ਰੀਤ ਗੋਗੀ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਤੇ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਇਸ ਮੁੱਦੇ ਦੀ ਸੰਜੀਦਗੀ ਨੂੰ ਸਮਝਦੇ ਹੋਏ, ਦੇਖੋ ਲੁਧਿਆਣੇ 'ਚ ਤਾਂ MLA 6 ਨੇ ਔਰ I think 5 MLA ਦੀਆਂ ਕਨਸਟੀਟੂਐਂਸੀ ਚੋਂ ਆ ਬੁੱਢਾ ਨਾਲਾ ਹੋ ਕੇ ਨਿਕਲਦਾ, ਲਾਈਕ ਸਟਾਰਟ ਫਰੋਮ ਤਾਜਪੁਰ ਜੇਲ੍ਹ ਤੋਂ ਜੇ ਆਪਾਂ ਇਹਨੂੰ ਮੰਨੀਏ, ਉਹ ਭੋਲਾ ਜੀ ਦੀ ਕਨਸਟੀਟੂਐਂਸੀ ਹੈ। ਉਸ ਤੋਂ ਬਾਅਦ ਅੱਗੇ ਵਧੋ ਤੇ ਆਪਣਾ ਪੱਪੀ ਜੀ ਦੀ ਆ ਜਾਂਦੀ ਹੈ, ਉਸ ਤੋਂ ਬਾਅਦ ਬੱਗਾ ਜੀ ਦੀ ਆ ਜਾਂਦੀ ਹੈ ਔਰ ਉਸ ਤੋਂ ਬਾਅਦ ਗੁਰਪ੍ਰੀਤ ਗੋਗੀ ਜੀ ਦੀ ਆ ਜਾਂਦੀ ਹੈ। ਔਰ ਹਾਂ, ਆ ਚਾਰ MLAs ਦੀ ਕਨਸਟੀਟੂਐਂਸੀ ਦੇ ਵਿੱਚੋਂ ਦੀ ਹੁੰਦਾ ਹੋਇਆ ਨਾਲਾ ਨਿਕਲਦਾ ਹੈ। ਪਰੰਤੂ ਸਿਰਫ ਤੇ ਸਿਰਫ ਗੱਲ ਇਸ ਇੰਨੇ ਸੰਜੀਦਗੀ ਵਾਲੇ, ਇੰਨੇ ਦੁੱਖ ਵਾਲੇ ਮਸਲਾ ਬੁੱਢਾ ਦਰਿਆ ਜੋ ਕਿ ਅੱਜ ਗੰਦਾ ਨਾਲਾ ਬਣ ਗਿਆ, ਉਹ ਸਿਰਫ ਤੇ ਸਿਰਫ ਸਮਝਿਆ ਤੇ ਗੁਰਪ੍ਰੀਤ ਗੋਗੀ ਜੀ ਨੇ। ਤੇ ਜਦੋਂ ਮੇਰੇ ਨਾਲ ਸਲਾਹ ਹੋਈ ਤੇ ਮੈਂ ਕੱਲ ਉਹਨਾਂ ਨੂੰ ਦੱਸਿਆ ਜੀ, ਮੈਂ ਕਿਹਾ ਜੀ ਮੈਂ ਆ 4 ਸਾਲ ਪਹਿਲੇ ਇਹ 'ਚ ਪਾਣੀ ਨਪਵਾਇਆ ਸੀਗਾ, ਪਰੰਤੂ ਉਸ ਸਮੇਂ ਦੇ ਜਿਹੜੇ ਹਾਕਮ ਸੀਗੇ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਤੇ ਹੁਣ ਉਸ ਸਮੇਂ ਕਹਿੰਦੇ ਸੀ ਇਹ ਸ਼ਾਇਦ ਵੀ ਬਾਬਾ ਸਾਰੇ ਸ਼ਹਿਰ ਨੂੰ ਜਾਂ ਆਪਣੀ ਕੋਈ ਪੋਲੀਟੀਕਲ ਮਾਈਲੇਜ ਲੈਣ ਵਾਸਤੇ, ਤੁਸੀਂ ਵੀ ਮੇਰੇ ਤੇ ਕਿਹਾ ਸੀ ਵੀ ਤੁਸੀਂ ਇਹ ਬੁੱਢੇ ਨਾਲੇ ਦੇ ਨਾਮ ਤੇ ਬਾਬਾ ਜੀ ਕੋਈ ਪੋਲੀਟੀਕਲ ਮਾਈਲੇਜ ਤਾਂ ਨਹੀਂ ਲੈਣਾ ਚਾਹੁੰਦੇ? ਤੁਸੀਂ ਵੀ
ਕਿਹਾ ਸੀਗਾ। ਮੈਨੂੰ ਯਾਦ ਹੈ ਉਸ ਮਾਮਲੇ 'ਚ ਤੁਹਾਡੀ ਵਿੱਚ ਸਟੇਜ ਦੇ ਉੱਪਰ ਖੜੇ ਹੋ ਕੇ ਬੇਇੱਜ਼ਤੀ ਵੀ ਸੀ ਕੀਤੀ ਗਈ ਸੀ। ਮੈਂ ਉਹ ਟਾਈਮ ਭੁੱਲਿਆ ਨਹੀਂ ਹੈਗਾ। ਬਕਾਇਦਾ ਤੁਹਾਨੂੰ ਮੌਕਾ ਦਿੱਤਾ ਗਿਆ ਸੀ ਪਰ ਤੁਸੀਂ ਪ੍ਰੈਜ਼ੈਂਟ ਨਹੀਂ ਕਰ ਪਾਏ ਸੀਗੇ ਗੁਰੂ ਨਾਨਕ ਭਵਨ 'ਚ ਤੇ ਤੁਹਾਡੀ ਇੱਕ ਤਰ੍ਹਾਂ ਦਾ ਮਖੌਲ ਉਡਾਇਆ ਗਿਆ ਸੀਗਾ ਤੁਹਾਡਾ।
ਬਿਲਕੁਲ ਬਿਲਕੁਲ ਜੀ, ਕਿਉਂਕਿ ਉਸ ਸਮੇਂ ਵੀ ਜਦੋਂ ਮੇਰੇ ਇਤਰਾਜ਼ ਕਰਨ ਤੇ ਫਿਰ 3 ਦਸੰਬਰ 2020 ਨੂੰ ਗੁਰੂ ਨਾਨਕ ਭਵਨ ਦੇ ਵਿੱਚ ਸਰਕਾਰ ਨੇ ਮੀਟਿੰਗ ਕਾਲ ਕੀਤੀ ਸੀ। ਉੱਥੇ ਸਾਰੇ ਤਮਾਮ MLA ਸਾਹਿਬਾਨ, ਮੰਤਰੀ ਸਾਹਿਬਾਨ, ਮੇਅਰ ਸਾਹਿਬਾਨ ਔਰ ਵੱਡੇ ਵੱਡੇ ਸੈਕਟਰੀ ਲੈਵਲ ਦੇ ਅਫਸਰ ਸਾਹਿਬਾਨ ਆਏ ਸੀਗੇ, ਜਿਨ੍ਹਾਂ ਨੇ ਪ੍ਰੋਜੈਕਟ ਰਿਪੋਰਟ ਦਾ ਝੂਠ ਦਾ ਪੁਲੰਦਾ ਜਿਨ੍ਹਾਂ ਨੇ ਤਿਆਰ ਕੀਤਾ ਸੀ।
ਹਾਂ, ਉਸੇ 'ਚ ਤੁਹਾਡੀ ਬੇਇੱਜ਼ਤੀ ਵੀ ਕੀਤੀ ਗਈ।
ਉਹਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਮੇਰੀ ਗੱਲ ਨੂੰ ਸੁਣਿਆ ਵੀ ਯਾਰ ਐਵੇਂ ਬੇਫਿਊਲ 'ਚ ਇਹ ਇੱਕ ਇੰਨੇ ਅੱਛੇ ਪ੍ਰੋਜੈਕਟ ਦੇ ਵਿੱਚ ਆਹ ਬੇੜੀਆਂ 'ਚ ਵੱਟੇ ਪਾ ਰਿਹਾ, ਆਹ ਪੋਲੀਟੀਕਲ ਮਾਈਲੇਜ ਬੰਦਾ ਲੈਣਾ ਚਾਹੁੰਦਾ ਹੈ ਤੇ ਐਵੇਂ ਸਰਕਾਰ ਨੂੰ ਬਦਨਾਮ ਕਰ ਰਿਹਾ। ਤੇ ਹੁਣ ਆ ਜਾਓ 3.5 ਸਾਲ ਦੇ ਬਾਅਦ 2024, ਅੱਜ ਤਰੀਕ ਕਿੰਨੀ ਹੈ ਜੀ? ਅੱਜ ਤਰੀਕ ਹੋ ਗਈ 26 26 ਜੁਲਾਈ 2020 'ਚ ਅੱਜ ਆਪਾਂ ਫਿਰ ਦੋਨੋਂ ਭਰਾ, ਅੱਜ ਆਪਾਂ 2024 'ਚ ਅੱਜ ਆਪਾਂ ਦੋਨੋਂ ਭਰਾ ਫਿਰ ਇੰਟਰਵਿਊ ਅੱਜ ਕਰ ਰਹੇ ਹਾਂ।
ਜੁਲਾਈ।
ਲੋ ਜੀ, ਹੁਣ ਮੈਂ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਨੂੰ ਪੁੱਛਦਾ ਆ, ਭਾਈ ਸਾਹਿਬ 650 ਕਰੋੜ ਰੁਪਇਆ ਲੱਗ ਗਿਆ ਤੇ ਆਓ ਚੱਲ ਕੇ ਸਾਰੇ ਜਣੇ ਗੱਡੀਆਂ ਚੱਕੋ ਤੇ ਚਲੋ ਬੁੱਢੇ ਨਾਲੇ ਨੂੰ ਦੇਖਣ ਵਾਸਤੇ, ਗੰਦੇ ਨਾਲ ਕੀ ਸਾਫ਼ ਹੋ ਗਿਆ?
ਉਸ ਸਮੇਂ ਵੀ ਮੈਂ ਕਿਹਾ ਸੀਗਾ ਇਸ ਦੀ ਪਾਣੀ ਨੂੰ ਨਾਪਿਆ ਨਹੀਂ ਗਿਆ, ਨਹੀਂ ਗਿਆ, ਨਹੀਂ ਗਿਆ, ਪੈਸਾ ਰੁੜ ਜਾਣਾ ਹੈ।
ਜੀ।
ਪਰੰਤੂ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਜੀ।
ਪਰੰਤੂ ਅੱਜ ਹੁਣ ਕਹਿੰਦੇ ਹਾਥ ਕੰਗਨ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਲੁੱਟ ਹੋ ਗਈ, ਸਾਡੇ ਟੈਕਸਾਂ ਦਾ ਪੈਸਾ ਹੈ। ਉਹ ਮੇਰੇ ਲੁਧਿਆਣੇ ਦੇ ਮੇਰੇ ਭੋਲੇ ਭਾਲੇ ਲੋਗੋ, ਆ ਆਪਣਾ ਪੈਸਾ ਹੈ ਯਾਰ, ਔਰ ਆਪਾਂ ਆਪਣਾ ਪੈਸਾ ਵੀ ਗਵਾ ਰਹੇ ਹਾਂ, ਆਪਣਾ ਸਵਾਸਥ ਵੀ ਗਵਾ ਰਹੇ ਹਾਂ। 2700 ਕੈਂਸਰ ਦੇ ਕੇਸਿਸ ਲੁਧਿਆਣਾ 'ਚ ਡਿਟੈਕਟ ਹੋ ਚੁੱਕੇ ਸੰਦੀਪ ਜੀ। ਔਰ ਪੰਜਾਬ 'ਚ ਜਦੋਂ ਆਹ ਅੱਗੇ ਸਤਲੁਜ 'ਚ ਜਾ ਕੇ ਗੰਦਾ ਨਾਲਾ ਮਿਲਦਾ ਤੇ ਅੱਗੇ ਜਾ ਕੇ ਸਾਰੇ ਪੰਜਾਬ 'ਚ ਹੁੰਦਾ ਹੋਇਆ ਰਾਜਸਥਾਨ ਤੱਕ ਜਾਂਦਾ, ਹਜ਼ਾਰਾਂ ਕੇਸ ਕੈਂਸਰ ਦੇ ਡਿਟੈਕਟ ਹੋ ਗਏ ਆ। ਆਹ ਕੋਈ ਪੋਲੀਟੀਕਲ ਮਾਈਲੇਜ ਜਾਂ ਕੋਈ ਰਾਜਨੀਤੀ ਦਾ ਆਹ ਮਸਲਾ ਨਹੀਂ ਆ ਯਾਰ, ਸਿੱਧਾ ਸਾਡੀਆਂ ਜ਼ਿੰਦਗੀਆਂ ਨਾਲ ਜੁੜਿਆ ਹੋਇਆ। ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਕੀ ਦੇ ਕੇ ਜਾ ਰਹੇ ਹਾਂ?
ਜੀ।
ਜੇ ਉਹ ਕਹਿੰਦੇ ਵੀ ਪਹਿਲਾ ਸੁੱਖ ਨਿਰੋਗ ਕਾਇਆ, ਆਪਾਂ ਸਵਾਸਥ ਨਹੀਂ ਰਹੇ ਤੇ ਆ ਪੈਸਾ ਧਨ ਦੌਲਤ, ਮੈਂ ਕੋਈ ਬੰਦਾ ਐਮਐਲਏ ਆ, ਕੋਈ ਐਮਪੀ ਆ, ਉਹ ਕੀ ਕਰੂਗਾ ਅਗਰ ਉਹ ਬਿਮਾਰ ਹੀ ਹੋ ਗਿਆ? ਕੋਈ ਵੱਡਾ ਇੰਡਸਟਰੀਲਿਸਟ ਕੀ ਕਰੂਗਾ ਜੇ ਉਹ ਬਿਮਾਰ ਹੀ ਹੋ ਗਿਆ?
ਆ ਪੈਸਾ ਧਰਿਆ ਤਾਂ ਧਰਿਆ
ਧਰਿਆ ਦਾ ਧਰਿਆ ਰਹਿ ਜਾਏਗਾ। ਸੋ ਗੋਗੀ ਜੀ ਨੇ ਇਸ ਗੱਲ ਦੀ ਸੰਜੀਦਗੀ ਨੂੰ ਸਮਝਦੇ ਹੋਏ, ਮੈਂ ਕਿਹਾ ਭਾਜੀ ਦੇਖੋ ਲੁੱਟ ਹੋ ਗਈ ਹੈ, 2 ਸਾਲ ਹੋ ਗਏ ਤੁਹਾਡੀ ਸਰਕਾਰ ਨੂੰ ਆਏ, ਤੁਸੀਂ ਵੀ ਕੁਛ ਨਹੀਂ, ਕੋਈ ਨਹੀਂ ਬੋਲ ਰਿਹਾ, ਪਲੀਜ਼ ਕੁਛ ਕਰੋ। ਤਾਂ ਉਹ ਕਹਿੰਦੇ ਬਈ ਤੂੰ ਇਹਦੇ ਉੱਤੇ ਸਟੱਡੀ ਕੀਤੀ ਦੀ ਹੈਗੀ ਹੈ। ਤੇ ਮੈਂ ਕਿਹਾ ਜੀ ਮੈਂ ਟੀਮ ਨੂੰ ਜਿਹਨੂੰ ਮੈਂ ਆਹ ਪਾਣੀ ਨਾਪਣ ਦੀ ਜਿਸ ਨੂੰ ਜਾਂਚ ਹੈ, ਉਹਨਾਂ ਕੋਲ ਕੱਪ ਸਿਸਟਮ ਹੈਗਾ, ਉਹ 2.25 ਲੱਖ ਰੁਪਏ ਦਾ ਮੀਟਰ ਆਂਦਾ ਹੈਗਾ ਸਿਗਮਾ ਕੰਪਨੀ ਤੋਂ। ਮੈਂ ਉਸ ਸਮੇਂ 4 ਸਾਲ ਪਹਿਲੇ ਆਪਣਾ ਮੰਗਵਾਇਆ ਸੀਗਾ। ਉਹ ਹੁਣ ਅਸੀਂ ਪਰਚੇਜ਼ ਹੀ ਕਰ ਲਿਆ। ਮੈਂ ਕਿਹਾ ਭਾਜੀ 2.25 ਲੱਖ ਰੁਪਏ ਦਾ ਹੈਗਾ, ਮੈਂ ਖੁਦ ਪਰਚੇਜ਼ ਕਰ ਲੈਂਦੇ ਹਾਂ। ਕਹਿੰਦੇ ਕੋਈ ਗੱਲ ਨਹੀਂ। ਅੱਛਾ, ਗੋਗੀ ਜੀ ਦੀ ਦਲੇਰੀ ਦੇਖੋ, ਉਹ ਕਹਿੰਦੇ ਯਾਰ ਮੇਰੇ ਵੀ ਪੈਸੇ ਪਾ ਲਈ। ਅਸੀਂ ਉਹ ਕੱਲ ਮੀਟਰ ਬੁਲਾ ਕੇ ਉਹ ਕੰਪਨੀ ਲਿਆਏ।
ਬਾਬਾ ਜੀ ਦੇਖੋ, ਅੱਜ ਜਿਹੜੀ ਮੀਟਿੰਗ ਹੋਈ ਵਿਧਾਨ ਸਭਾ 'ਚ, ਉਸ 'ਚ ਮਦਨ ਲਾਲ ਬੱਗਾ ਜੀ ਵੀ ਸੀ, ਉਹਨਾਂ ਨੇ ਵੀ ਬਿਆਨ ਦਿੱਤੇ ਸੀ। ਐ ਨਹੀਂ ਲੱਗ ਰਿਹਾ ਤੁਸੀਂ ਅੱਜ ਜੋ ਵੀ ਕਰ ਰਹੇ ਹੋ ਗੋਗੀ ਗਾਥਾ ਗਾਈ ਜਾ ਰਹੇ ਹੋ? ਬਾਕੀ ਵੀ ਉੱਥੇ ਸੀਗੇ, ਜੇ ਇਕੱਲਾ ਇੱਕ ਚੇਅਰਮੈਨ ਕੁਝ ਨਹੀਂ ਹੁੰਦਾ, ਬਾਕੀ ਟੀਮ ਵੀ ਹੁੰਦੀ ਬਕਾਇਦਾ।
ਦੇਖੋ ਗੱਲ ਪਤਾ ਕੀ ਹੁੰਦੀ ਹੈ ਬਈ ਐਮਐਲਏ ਸਾਹਿਬ ਤਾਂ ਇੱਥੇ 5-6 ਨੇ। ਮੈਂ ਤੁਹਾਨੂੰ ਜਿਵੇਂ ਦੱਸਿਆ ਵੀ 4 ਐਮਐਲਏ ਦੀ ਕਨਸਟੀਟੂਐਂਸੀ ਵਿੱਚ ਹੋ ਗਿਆ, ਬੁੱਢਾ ਨਾਲਾ ਪਾਸ ਔਨ ਕਰਦਾ, ਠੀਕ ਹੈ ਨਾ ਜੀ। ਕਿਸੇ ਹੋਰ ਨੇ ਕਿਉਂ ਨਹੀਂ ਪੁੱਛਿਆ? ਕਿਸੇ ਹੋਰ ਨੇ ਆਪਣੀ ਸੀਰੀਅਸਨੈਸ ਨੂੰ ਜਾਂ ਅੱਗੇ ਕਿਉਂ ਨਹੀਂ ਆਇਆ ਵੀ ਇੱਕ ਬੰਦਾ 4 ਸਾਲ ਦਾ ਬੋਲ ਰਿਹਾ ਔਰ ਮੈਨੂੰ ਕਿਹੜਾ ਕੋਈ ਭੁੱਲਿਆ ਕਿ ਮੈਨੂੰ ਬੱਗਾ ਜੀ ਭੁੱਲੇ ਨੇ ਜਾਂ ਮੈਨੂੰ ਪੱਪੀ ਜੀ ਭੁੱਲੇ ਆ, ਮੈਨੂੰ ਕੁਲਵੰਤ ਸਿੱਧੂ ਜੀ ਭੁੱਲੇ ਨੇ ਜਾਂ ਭੋਲਾ ਜੀ ਮੈਨੂੰ ਭੁੱਲੇ ਨੇ?
ਜੀ,
ਮੈਨੂੰ ਕੌਣ ਭੁੱਲਿਆ? ਅਸੀਂ ਭੋਲਾ ਜੀ ਔਰ ਕੀ ਕਹਿੰਦੇ ਗੋਗੀ ਜੀ।
ਤੁਸੀਂ ਗੋਗੀ ਜੀ ਦੀ ਕਾਰਵਾਈ ਤੋਂ, ਕਾਰਜਸ਼ੈਲੀ ਤੋਂ ਉਹ ਖੁਸ਼ ਹੈਗੇ?
ਉਹ ਬਈ ਜਿਹੜਾ ਪੁੱਛੂਗਾ ਜਨਤਾ ਨੂੰ ਤੇ ਜਨਤਾ ਉਹਦੀ ਗੁਣਗਾਨ ਕਰੂਗੀ ਨਹੀਂ ਕਰੂਗੀ?
ਬਿਲਕੁਲ ਠੀਕ।
ਫਿਰ ਗੋਗੀ ਜੀ ਨੇ ਖੁਦ, ਮੈਂ ਕਿਹਾ ਵੀ ਆਹ ਜਿਹੜਾ 2.25 ਲੱਖ ਰੁਪਏ ਦਾ, ਕਹਿੰਦੇ ਬਾਬਾ ਜੀ ਜਿਹੜਾ ਮੀਟਰ ਹੈਗਾ, ਮੈਂ ਉਹਦੇ ਵਿੱਚ ਆਪਣਾ ਮੇਰੇ ਤੋਂ ਵੀ ਜਿੰਨੇ ਮਰਜ਼ੀ ਪੈਸੇ ਆਪਣਾ ਪਵਾ ਲਿਓ, ਤੁਸੀਂ ਇਹ ਮੀਟਰ ਮੰਗਾਓ। ਫਿਰ ਮੈਂ ਸਿਗਮਾ ਕੰਪਨੀ ਨੂੰ ਕੱਲ ਕਹਿੰਦੇ ਵੀ ਕੱਲ ਮੇਰੀ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਹੈ, ਸਭ ਤੋਂ ਪਹਿਲੇ ਮੈਨੂੰ ਅਸ਼ੋਰ ਹੋਣਾ ਜ਼ਰੂਰੀ ਹੈ। ਦੇਖੋ ਉਹਨਾਂ ਦਾ IQ level ਕਿੰਨਾ ਵਧੀਆ। ਕਹਿੰਦੇ ਮੈਨੂੰ ਅਸ਼ੋਰ ਹੋਣਾ ਜ਼ਰੂਰੀ ਹੈ ਵੀ ਸੱਚਾਈ ਕੀ ਹੈ,
ਕਿ ਤੁਸੀਂ ਜੋ ਗੱਲ ਕਰ ਰਹੇ ਹੋ ਮਤਲਬ ਜ਼ਮੀਨੀ ਹਕੀਕਤ ਕੀ।
ਹਾਂ, ਕਹਿੰਦੇ ਵੀ ਐਵੇਂ ਉੱਥੇ ਜਾ ਕੇ ਬਈ ਹੱਸੀ ਦਾ ਪਾਤਰ ਨਾ ਬਣ ਜਾਈਏ। ਫਿਰ ਜਦੋਂ ਮੈਂ ਜਿਸ ਤਰ੍ਹਾਂ ਮੈਂ ਬਣਿਆ ਸੀਗਾ, ਤੇ ਗੋਗੀ ਜੀ ਨੂੰ ਮੈਂ ਲੈ ਕੇ ਉੱਥੇ ਗਿਆ ਕੱਲ।
ਜੀ।
ਕੱਲ ਉਹ ਕੰਪਨੀ ਵਾਲੇ ਆਏ ਸੀਗੇ।
ਜੀ।
ਉੱਥੇ ਆ ਕੇ ਜਦੋਂ ਉਹਨਾਂ ਨੇ ਪਾਣੀ ਨਾਪਿਆ ਤੇ ਭਾਈ ਸਾਹਿਬ ਉੱਥੇ ਪਾਣੀ ਆਇਆ 1482 MLD।
ਇਹ ਕਿਹੜੇ ਲੋਕੇਸ਼ਨ ਤੇ ਨਾਪਿਆ ਸੀ?
ਜੈਨਪੁਰ ਦੀ ਪੁਲੀ ਤੇ।
ਠੀਕ ਹੈ ਜੀ।
ਔਰ ਉੱਥੇ ਹੀ 4 ਸਾਲ ਪਹਿਲੇ ਪਾਣੀ ਨਪਵਾਇਆ ਗਿਆ ਸੀਗਾ।
ਜੈਨਪੁਰ ਦੀ ਪੁਲੀ ਯਾਨੀ ਜਿਹੜਾ ਐਂਡ ਹੈਗਾ ਜਿੱਥੋਂ ਪਾਣੀ ਨਿਕਲ ਜਾਂਦਾ ਲੁਧਿਆਣੇ ਤੋਂ ਬਾਹਰ।
ਲਗਭਗ ਲਗਭਗ ਐਂਡ ਹੈ। ਉਸ ਤੋਂ ਬਾਅਦ ਫਿਰ ਤਕਰੀਬਨ I think 4-5 kilometre ਅੱਗੇ ਪਿੰਡ ਵਲੀਪੁਰ ਤੋਂ ਹੋ ਕੇ ਨਾਲ ਹੀ ਸਤਲੁਜ 'ਚ ਪਾਣੀ ਪੈ ਜਾਂਦਾ। That is ਲਗਭਗ ਉਹ ਐਂਡ ਪੁਆਇੰਟ ਹੀ ਹੈਗਾ।
ਮਤਲਬ ਐਂਡ ਪੁਆਇੰਟ ਹੋ ਗਿਆ ਜਿੱਥੇ ਫਾਈਨਲ ਐਬਸਟ੍ਰੈਕਟ ਨਿਕਲਦਾ ਹੈ ਲੁਧਿਆਣੇ ਸ਼ਹਿਰ।
ਸੰਦੀਪ ਜੀ, ਦੇਖੋ ਮਜ਼ੇਦਾਰ ਗੱਲ ਕੀ ਹੈ, ਇਸ ਬੁੱਢੇ ਨਾਲੇ 'ਚ ਸਤਲੁਜ 'ਚ ਜਾਣ ਦੇ ਦੋ ਪੁਆਇੰਟਸ ਹੈ। ਇੱਕ ਤਾਂ ਆ ਜੈਨਪੁਰ ਤੋਂ ਹੁੰਦਾ ਹੋਇਆ ਵਲੀਪੁਰ ਤੋਂ ਸਤਲੁਜ, ਔਰ ਦੂਸਰਾ ਜਿਹੜਾ ਇੱਕ ਭੱਟੀਆਂ ਟ੍ਰੀਟਮੈਂਟ ਪਲਾਂਟ ਹੈ। ਭੱਟੀਆਂ ਟ੍ਰੀਟਮੈਂਟ ਪਲਾਂਟ ਤੋਂ 161 MLD ਦਾ STP ਉੱਥੇ ਲੱਗਿਆ ਹੋਇਆ। ਉਹ 161 MLD ਪਾਣੀ ਅਸੀਂ ਹਲੇ ਉਹ ਵੀ ਨਪਵਾਉਣਾ, ਉਹ ਪਾਣੀ ਵੀ 200 MLD ਨਿਕਲਣਾ। 161 ਦਾ ਤਾਂ ਇੰਸਟਾਲਡ STP ਹੈ ਨਾ ਜੀ, ਉਹ ਵੀ ਪਾਣੀ ਸਿੱਧਾ ਜਾ ਰਿਹਾ ਸਤਲੁਜ। ਦੇਖੋ ਦੋ ਪੁਆਇੰਟ ਹੈ। ਤੇ ਮੈਂ ਮਾਨਯੋਗ MLA ਸਾਹਿਬ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਦੋ ਪੁਆਇੰਟਾਂ ਤੇ ਆਪਾਂ ਮੀਟਰ ਲਗਾ ਕੇ ਪਹਿਲਾਂ ਤਾਂ ਪਾਣੀ ਚੈੱਕ ਕਰ ਲਓ, ਆ ਸਾਰੇ ਅਫਸਰਾਂ ਨੇ ਫੜਿਆ ਜਾਣਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਆ ਕਹਿੰਦੇ ਵੀ ਰੰਗਾਈ ਦੇ ਕਾਰਖਾਨੇ ਵਾਲੇ ਦੋਸ਼ੀ ਹੈ। ਹੁਣ ਸਾਹਮਣੇ ਕੀ ਨਿਕਲ ਕੇ ਆਇਆ? 1482 MLD ਪਾਣੀ ਆ ਗਿਆ ਜੈਨਪੁਰ ਦੀ ਪੁਲੀ ਤੇ।
ਠੀਕ ਹੈ ਜੀ।
181 MLD ਪਾਣੀ ਆ ਗਿਆ। ਮੈਂ ਇੱਕ ਮਿੰਟ ਮੈਨੂੰ ਅਲਾਓ ਕਰੋ ਤਾਂ ਮੈਂ ਨਾ ਇੱਥੇ ਲਿਖਿਆ ਹੋਇਆ, ਫਿਰ ਮੈਂ ਫਿਗਰਾਂ ਭੁੱਲ ਨਾ ਜਾਵਾਂ।
ਜੀ।
ਤੇ 182 161 MLD ਪਾਣੀ ਆ ਗਿਆ ਜੀ ਉੱਥੇ ਜਿਹੜਾ ਕਿ ਭੱਟੀਆਂ ਤੋਂ ਹੋ ਕੇ ਉੱਥੇ ਜਾ ਰਿਹਾ।
ਜੀ,
ਹੁਣ ਟੋਟਲ ਪਾਣੀ ਕਿੰਨਾ ਹੋ ਗਿਆ? 1482 ਜਮਾ 161 MLD ਪਾਣੀ, 1643 MLD ਪਾਣੀ ਰੋਜ਼ ਦਾ ਨਿਕਲ ਰਿਹਾ ਲੁਧਿਆਣੇ ਸ਼ਹਿਰ ਚੋਂ।
ਲੁਧਿਆਣੇ ਸ਼ਹਿਰ। ਠੀਕ ਹੈ ਜੀ।
ਹੁਣ ਦੇਖੋ 1643 ਵਿੱਚੋਂ 105 MLD ਪਾਣੀ ਸਾਡੇ ਰੰਗਾਈ ਦੇ ਕਾਰਖਾਨੇ ਵਾਲਿਆਂ ਦਾ, ਸਕੈਟਰਡ ਔਰ ਲਾਰਜ ਇੰਡਸਟਰੀ ਦਾ ਮਿਲਾ ਲਓ ਤੇ ਸਵਾ ਤੋਂ 150।
ਠੀਕ ਹੈ ਜੀ।
ਹੁਣ 1643 ਚੋਂ ਤੁਸੀਂ 150 ਮਾਈਨਸ ਕਰ ਦਿਓ ਕਿੰਨਾ ਰਹਿ ਗਿਆ?
ਜੀ,
1500।
1500 ਰਹਿ ਗਏ।
1500 MLD ਤਕਰੀਬਨ 2 4 5 10 ਹਾਂਜੀ ਹਾਂ, ਤਕਰੀਬਨ 1500 MLD।
1493।
ਹੁਣ 1500 MLD ਪਾਣੀ ਹੈਗਾ ਡੋਮੈਸਟਿਕ ਵੇਸਟ।
ਜੀ।
ਹੁਣ ਇਹਨਾਂ ਨੇ ਉਹ 1500 MLD ਦਾ ਪਾਣੀ, ਮੈਂ 4 ਸਾਲ ਪਹਿਲੇ ਕਿਹਾ ਸੀ, ਇਹਨਾਂ ਨੇ ਸਹੀ ਨਹੀਂ ਨਾਪਿਆ, ਨਹੀਂ ਨਾਪਿਆ, ਨਹੀਂ ਨਾਪਿਆ। ਹੁਣ ਉਹਦਾ ਸਬੂਤ ਸਾਹਮਣੇ ਆ ਗਿਆ। ਆ 1500 MLD ਪਾਣੀ ਡੋਮੈਸਟਿਕ ਵੇਸਟ, ਜਿਹਦਾ ਜਿੰਮਾ ਬਣਦਾ ਸੀਗਾ Punjab water and sewerage board ਔਰ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਡੋਮੈਸਟਿਕ ਵੇਸਟ ਦੇ ਪਾਣੀ ਨੂੰ, ਘਰੇਲੂ ਜਿਹੜਾ ਗੰਦਾ ਪਾਣੀ ਹੁੰਦਾ, ਟਾਇਲਟ ਦਾ ਪਾਣੀ ਹੁੰਦਾ, ਉਹਨੂੰ STP ਦੇ ਰਾਹੀਂ ਸਾਫ਼ ਕਰਕੇ ਸਤਲੁਜ ਪਾਉਣ ਦਾ। ਔਰ ਇਹਨਾਂ ਨੇ ਅੱਜ ਦੀ ਡੇਟ 'ਚ 650 ਕਰੋੜ ਰੁਪਏ ਖਰਚ ਕਰਨ ਤੋਂ ਬਾਅਦ ਕਿੰਨੀ ਕੈਪੈਸਿਟੀ ਦਾ ਪਲਾਂਟ ਲਗਾਏ ਨੇ? 703 MLD ਦੇ।
ਜੀ।
ਪਾਣੀ ਕਿੰਨਾ ਹੈ? 1500। ਔਰ ਆ ਦੇਖੋ ਹੁਣ ਇਹਨਾਂ ਨੇ ਕਿਸ ਤਰ੍ਹਾਂ ਗਲਤ DPR ਬਣਾ ਕੇ, ਹੁਣ ਤਾਂ ਕਹਿਣ ਕੱਢਣ ਨੂੰ ਕੁਝ ਰਿਹਾ ਨਹੀਂ ਨਾ ਜੀ। ਹੁਣ ਤਾਂ ਪੈਸਾ ਮੇਰੇ ਕਹਿਣ ਤੋਂ ਬਾਵਜੂਦ ਵੀ ਬਿਨਾਂ ਜਾਂਚ ਦੇ ਇਹਨਾਂ ਨੇ ਲਗਾਤਾ। ਝੂਠੀਆਂ ਸੱਚੀਆਂ ਪਤਾ ਨਹੀਂ ਕਿੱਥੋਂ ਦੀ ਕੋਈ IIT Roorkee ਵਾਲੇ ਨੂੰ ਫੜ ਕੇ ਲਿਆਏ, ਉਹਨਾਂ ਦੀ ਝੂਠੀ ਸੱਚੀ ਰਿਪੋਰਟ ਲੈ ਲਤੀ। ਔਰ ਮਜ਼ੇ ਦੀ ਗੱਲ ਹੈ, 2021 'ਚ ਇਹਨਾਂ ਦੇ ਹੀ ਇਰੀਗੇਸ਼ਨ ਡਿਪਾਰਟਮੈਂਟ ਨੇ ਇੱਕ ਰਿਪੋਰਟ ਦਿੱਤੀ ਪੰਜਾਬ ਸਰਕਾਰ ਦੇ, ਅੰਮ੍ਰਿਤਸਰ 'ਚ ਹੈਗੀ ਉਹ ਇਹਨਾਂ ਦੀ ਏਜੰਸੀ। ਉਹ ਕਹਿੰਦੀ ਵੀ ਆਹ ਪਾਣੀ ਇੰਨਾ ਅਨਈਵਨ ਹੈਗਾ, ਜਦ ਤੱਕ ਆਹ ਕੋਈ ਵੀ ਆਹ ਪ੍ਰੋਜੈਕਟ ਸ਼ੁਰੂ ਕਰਨ ਤੋਂ ਪਹਿਲੇ, ਕਿਉਂਕਿ ਆਹ ਠੇਕਾ ਦੇ ਚੁੱਕੇ ਸੀ 2020 ਚ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ, ਔਰ 2021 ਮਾਰਚ ਦੀ ਰਿਪੋਰਟ ਹੈਗੀ ਹੈ, ਕਹਿੰਦੇ ਵੀ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲੇ it is utmost necessity ਬਈ ਆਹ ਪਾਣੀ ਨੂੰ ਪ੍ਰੋਪਰਲੀ ਨਾਪਿਆ ਜਾਵੇ। ਆਹ ਸਾਰੇ ਕਾਰਪੋਰੇਸ਼ਨ ਦੇ ਅਫਸਰ ਮਿਲੇ ਹੋਏ ਨੇ, ਸਾਰੇ ਚੋਰ ਨੇ। ਹਾਂ, ਇਹਨਾਂ ਨੂੰ ਇਹਨਾਂ ਔਰ ਸਾਰੇ ਵਾਟਰ ਐਂਡ ਸੀਵਰੇਜ ਬੋਰਡ ਦੇ ਅਫਸਰ ਚੋਰ ਨੇ। ਇਹਨਾਂ ਨੂੰ ਤਾਂ ਫੜ ਕੇ, ਜੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਹਿੰਦੀ ਜ਼ੀਰੋ ਟੋਲਰੈਂਸ, ਜੇ ਜ਼ੀਰੋ ਟੋਲਰੈਂਸ ਹੈਗੀ ਹੈ ਤੇ ਅੱਜ ਲੋਕਲ ਬਾਡੀ ਦੀ ਜਿਹੜੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਬਣਾਏ ਗਏ ਆ ਸਾਡੇ ਵਿਧਾਇਕ ਸਾਹਿਬ ਮਾਨਨੀय ਗੋਗੀ ਜੀ, ਔਰ ਉਹਨਾਂ ਨੇ ਆ ਪਹਿਲ ਕਦਮੀ ਕੀਤੀ ਹੈ ਤੇ ਵਾਕਈ ਉਹ ਸ਼ਲਾਘਾ ਦੇ ਯੋਗ ਕੰਮ ਹੈ, ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਐਡਾ ਵੱਡਾ ਕਮੇਟੀ 'ਚ ਡਿਸੀਜਨ ਪਾਸ ਕਰਾਇਆ ਬਈ ਇਹਦੀ ਵਿਜੀਲੈਂਸ ਇਨਕੁਆਇਰੀ ਹੋਊਗੀ ਔਰ ਇਹਦੀ ਸੀਬੀਆਈ ਇਨਕੁਆਇਰੀ ਵੀ ਹੋਣੀ ਚਾਹੀਦੀ ਹੈਗੀ ਹੈ। ਹੁਣ ਮੈਂ ਆਹ ਪੰਜਾਬ ਸਰਕਾਰ ਔਰ ਭਗਵੰਤ ਮਾਨ ਸਾਹਿਬ ਨੂੰ ਆਹ ਕਹਿਣਾ ਚਾਹੁੰਦਾ ਵੀ ਤੁਹਾਡੀ ਹੀ ਸਰਕਾਰ ਦੇ ਐਮਐਲਏ ਔਰ ਇਸ ਵਿਧਾਨ ਸਭਾ ਕਮੇਟੀ ਨੇ ਜੋ ਆ ਡਿਸੀਜਨ ਲਿਆ, ਆ ਸਿਰਫ ਕਾਗਜ਼ਾਂ 'ਚ ਨਾ ਰਹਿ ਜਾਵੇ।
ਬਿਲਕੁਲ ਠੀਕ ਹੈ ਜੀ।
ਠੀਕ ਹੈ ਨਾ ਜੀ? ਕਿਉਂਕਿ ਇਹ ਜੇ ਸੀਬੀਆਈ ਇਨਕੁਆਇਰੀ ਤਾਂ ਮੇਰੇ ਖਿਆਲ ਨਾਲ ਜੋ ਆ ਕੈਬਨਿਟ ਤੋਂ ਅਪਰੂਵ ਹੋ ਕੇ ਸੀਐਮ ਸਾਹਿਬ ਦੇ ਮਾਰਫਤ ਹੀ ਉੱਥੇ ਸੈਂਟਰ ਨੂੰ ਜਾਏਗੀ ਨਾ ਜੀ। ਆਹ ਫਾਈਲਾਂ ਕਿਤੇ ਪ੍ਰੈਸ਼ਰ 'ਚ ਜਾਂ ਦਬਾਅ 'ਚ ਆ ਇੱਥੇ ਹੀ ਨਾ ਰਹਿ ਜਾਣ, ਫਿਰ ਤੁਸੀਂ ਵੀ ਦੋਸ਼ੀ ਹੋ ਜੂਗੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੀ ਲੋ ਜੀ, ਜਿਹੜੀ ਕਹਿੰਦੇ ਜ਼ੀਰੋ ਟੋਲਰੈਂਸ, ਐਡਾ ਵੱਡੀ ਠੱਗੀ ਹੋ ਗਈ ਸਾਡੇ ਟੈਕਸਾਂ ਦੇ ਪੈਸੇ ਨਾਲ, ਤੇ ਆ ਵੀ ਇਹਨਾਂ ਨੇ ਲਿਚਾ ਪੋਚੀ ਕਰ ਦਿੱਤੀ। ਕਿਉਂਕਿ ਮੈਨੂੰ ਸ਼ੱਕ ਹੈ, ਕਿਉਂਕਿ ਸੈਂਟਰ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਔਰ ਰਾਹੁਲ ਗਾਂਧੀ ਜੀ ਬਾਹਾਂ ਖੜੀਆਂ ਕਰ ਕਰਕੇ ਉੱਥੇ ਅਲਾਇੰਸ ਦੇ ਆਹ ਭਾਈਵਾਲ ਨੇ, ਔਰ ਇਹਨਾਂ ਨੇ ਜਦੋਂ ਇਹਨਾਂ ਦੀ ਹੀ ਕਾਂਗਰਸ ਦੇ ਸਰਕਾਰ ਦੇ ਵਿੱਚ ਰਹਿੰਦੇ ਹੋਏ ਅਫਸਰਾਂ ਨੇ ਫੜੇ ਜਾਣਾ ਹੈ, ਉਹ ਹੁਣ ਕੈਪਟਨ ਅਮਰਿੰਦਰ ਸਿੰਘ ਦਾ ਉਡਾਰੀ ਮਾਰ ਕੇ ਬੀਜੇਪੀ 'ਚ ਚਲੇ ਗਏ। ਉਸ ਸਮੇਂ ਇਸ ਜਿੰਨਾ ਵੀ ਸਮਾਰਟ ਸਿਟੀ ਦਾ ਪੈਸਾ ਆਂਦਾ ਸੀਗਾ, ਉਹਦੇ ਚੇਅਰਮੈਨ ਸੀਗੇ ਐਮਪੀ ਬਿੱਟੂ ਜੀ, ਉਸ ਸਮੇਂ ਕਾਂਗਰਸ ਦੇ ਐਮਪੀ ਸੀਗੇ, ਉਹ ਵੀ ਉਡਾਰੀ ਮਾਰ ਕੇ ਬੀਜੇਪੀ ਵਿੱਚ ਚਲੇ ਗਏ। ਆ ਸਾਰਿਆਂ ਨੇ ਫੜੇ ਜਾਣਾ, ਠੀਕ ਹੈ ਨਾ ਜੀ? ਔਰ ਇਹਨਾਂ ਦੇ ਕਹੇ ਤੇ ਜਿਹੜੇ ਅਫਸਰਾਂ ਨੇ ਆ ਸਾਰਾ ਗੋਲਮੋਲ, ਆ ਜਿਹੜਾ ਸਾਰਾ ਜਿਹੜਾ ਸਾਜ਼ਿਸ਼ ਜਿਹੜੀ ਰਚੀ, ਗਲਤ ਡੀਪੀਆਰ ਪੁਸਤਕ ਬਣਾਈ ਆ ਚਾਰ ਅਫਸਰਾਂ ਨੇ ਕਮਰੇ 'ਚ ਬਹਿ ਕੇ, ਆ ਸੀਬੀਆਈ ਉਹਨਾਂ ਦੀ ਹੁਣ ਆਪਣੇ ਆਪ ਇਨਕੁਆਇਰੀ ਕਰੇ, ਵਿਜੀਲੈਂਸ ਇਨਕੁਆਇਰੀ ਕਰੇ, ਜੇ ਕਹਿੰਦੇ ਵੀ ਆ ਇਮਾਨਦਾਰ ਸਰਕਾਰ ਹੈ। ਪਰੰਤੂ ਮੈਨੂੰ ਡਾਊਟ ਹੈ, ਮੇਰਾ ਡਾਊਟ ਉਦੋਂ ਖਤਮ ਹੋਊਗਾ, ਜਨਤਾ ਨੂੰ ਤਾਂ ਠੰਡ ਪਊਗੀ ਜਦੋਂ ਸੀਐਮ ਸਾਹਿਬ ਇਹਦੀ ਸੀਬੀਆਈ ਇਨਕੁਆਇਰੀ ਮਾਰਕ ਕਰਕੇ ਸੈਂਟਰ ਨੂੰ ਭੇਜ ਦੇਣਗੇ, ਫਿਰ ਮੰਨਾਂਗੇ ਵੀ ਆ ਵਾਕਈ ਜ਼ੀਰੋ ਟੋਲਰੈਂਸ ਦੀ ਗਵਰਨਮੈਂਟ।
ਪਰ ਤੁਸੀਂ ਖੁਦ ਹੀ ਕਹਿ ਰਹੇ ਹੋ ਕਿ ਸੀਬੀਆਈ ਤੇ ਵਿਜੀਲੈਂਸ ਦੀ ਇਨਕੁਆਇਰੀ ਹੋਈ ਹੈ। ਵਿਜੀਲੈਂਸ ਤਾਂ ਸੀਐਮ ਸਾਹਿਬ ਦੇ ਆਪਣੀ ਉਹ ਅਖਤਿਆਰ ਖੇਤਰ ਦੇ ਅੰਦਰ ਹੈ ਤੇ ਵਿਜੀਲੈਂਸ ਵੀ ਸੀਬੀਆਈ ਦਾ ਹੀ ਇੱਕ ਸਟੇਟ ਦਾ ਰੂਪ ਹੁੰਦੀ ਹੈ, ਉਨੀ ਹੀ ਕਾਬਲ ਹੁੰਦੀ ਹੈ। ਔਰ ਬਹੁਤ ਸਾਰੇ ਪਿੱਛੇ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਧਰ ਪਕੜ ਵਿਜੀਲੈਂਸ ਨੇ ਹੀ ਕੀਤੀ ਹੈ। ਸੋ ਵਿਜੀਲੈਂਸ 'ਚ ਵੀ ਉਹ ਤਾਂ ਕਰਾ ਸਕਦੇ ਆ, ਠੀਕ ਹੈ, ਉੱਪਰ ਇਨਕੁਆਇਰੀ ਭੇਜਣ, ਕਿਉਂਕਿ ਦੋਨੋਂ ਜਗ੍ਹਾ ਰਿਕਮੈਂਡ ਹੋਈ ਹੈ, ਪਰ ਵਿਜੀਲੈਂਸ ਤਾਂ ਉਹਨਾਂ ਦੇ ਆਪਣੇ ਅਖਤਿਆਰ ਖੇਤਰ ਹੀ ਹੈ, ਉੱਥੇ ਤਾਂ ਕੀਤੀ ਜਾ ਸਕਦੀ ਹੈ।
ਹਾਂਜੀ।
ਕੀ ਤੁਹਾਨੂੰ ਉੱਥੇ ਵੀ ਸ਼ੱਕ ਹੈ ਉਹਨਾਂ ਤੇ?
ਨਹੀਂ, ਦੇਖੋ, ਹੋ ਸਕਦੀ ਹੈ। ਹੁਣ ਮੇਰਾ ਕਹਿਣ ਦਾ ਮਤਲਬ ਵੀ ਆਹ ਇਨਕੁਆਇਰੀ ਜੇ ਵਿਜੀਲੈਂਸ ਦੀ ਅੱਜ ਕਮੇਟੀ ਨੇ ਰਿਕਮੈਂਡ ਕੀਤੀ ਹੈ ਨਾ ਜੀ, ਮੈਂ ਕਹਿੰਦਾ ਹੋ ਜਾਵੇ, ਚਾਹੇ ਵਿਜੀਲੈਂਸ ਦੀ ਚਾਹੇ ਸੀਬੀਆਈ ਦੀ, ਆਹ ਇਨਕੁਆਇਰੀ ਸ਼ੁਰੂ ਹੋਵੇ।
ਠੀਕ ਹੈ ਜੀ, ਮੈਂ ਤਾਂ ਆਹ ਚਾਹੁੰਦਾ ਵੀ ਤਾਂ ਮੰਨਿਆ ਜਾਏਗਾ ਨਾ ਵੀ ਜ਼ੀਰੋ ਟੋਲਰੈਂਸ ਦੀ ਗਵਰਨਮੈਂਟ ਹੈ।
ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਜਿਹੜਾ ਇਹ ਦੱਸਿਆ ਜਾ ਰਿਹਾ ਕਿ 650 ਕਰੋੜ ਖਰਚ ਹੋਇਆ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪੈਸਾ ਖਰਚ ਹੋਇਆ ਤੇ ਕਿੰਨਾ ਕੁ ਕਰਪਸ਼ਨ ਕਰ ਦਿੱਤੀ ਗਈ?
ਐਕਸ਼ਨ ਹੋਣਾ ਚਾਹੀਦਾ, ਐਕਸ਼ਨ। ਭਾਈ ਸਾਹਿਬ, ਮੈਂ ਤਾਂ 4 ਸਾਲ ਪਹਿਲੇ 3 ਦਸੰਬਰ ਨੂੰ ਮੰਚ ਤੋਂ ਕਿਹਾ ਸੀ, ਜਦੋਂ ਮੇਰਾ ਮਜ਼ਾਕ ਉਡਾਇਆ ਗਿਆ, ਤੁਸੀਂ ਉਹਦੇ ਗਵਾਹ ਹੋ ਸੰਦੀਪ ਜੀ।
ਜੀ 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 ਜੀ
ਮੈਂ ਤਾਂ ਉਦੋਂ ਕਿਹਾ ਸੀ, ਮੈਂ ਜਦੋਂ ਮੈਂ DPR ਪੜ੍ਹੀ ਨਾ, ਮੈਂ ਕਿਹਾ ਯਾਰ ਆਹ ਤਾਂ 300 ਕਰੋੜ ਤੋਂ ਵੱਧ ਨਹੀਂ ਹੈਗੀ, ਕਿਉਂਕਿ ਪੰਜਾਬ ਦਾ ਪਹਿਲਾ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ 15 MLD ਦਾ ਮੇਰੀ ਐਸੋਸੀਏਸ਼ਨ ਨੇ ਅਸੀਂ ਇੰਸਟਾਲ ਕੀਤਾ ਸੀਗਾ, ਤੇ ਮੈਨੂੰ ਉਹਦੇ ਸਾਰੇ ਨਾ ਜੀ ਉਹਦੇ ਉਹ ਜੋ ਜੋ ਉਹ 'ਚ ਮਸ਼ੀਨਰੀ ਤਾਂ ਸੇਮ ਹੀ ਹੁੰਦੀ ਨੇ ਜੀ ਵਾਟਰ ਟਰੀਟਮੈਂਟ ਦੀ, ਉਹ ਜੋ ਜੋ ਸੀ ਮੈਨੂੰ ਉਹਦਾ ਆਈਡੀਆ ਸੀ ਵੀ ਇਹਦਾ ਪ੍ਰਾਈਸ ਕਿੰਨਾ ਕਿੰਨਾ ਹੋਊਗਾ।
ਜੀ ਹੂੰ ਜੀ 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 ਜੀ
ਤਦੀ ਉਸ ਕੌਨਫੀਡੈਂਸ ਦੇ ਲੈਵਲ 'ਤੇ ਮੈਂ ਬੜਕ ਮਾਰੀ ਸੀ। ਮੈਂ ਕਿਹਾ ਭਾਈ ਸਾਹਿਬ ਆਹ 300 ਕਰੋੜ ਦੀ ਨਹੀਂ ਹੈਗੀ, ਪਰੰਤੂ ਮੈਂ ਕਿਹਾ ਜੀ ਆਹ 300 ਕਰੋੜ ਰੁਪਏ ਵੀ ਲੱਗ ਜੂਗਾ ਨਾ, ਯਾਦ ਹੋਊਗਾ ਤੁਹਾਨੂੰ। ਮੈਂ ਕਿਹਾ ਆਹ ਵੀ ਰੁੜ ਜਾਣਾ ਇਹ 'ਚ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਜੀ
ਔਰ ਆਹ 225 MLD ਦਾ ਇੱਕ ਔਰ 60 MLD ਦਾ ਇਹਨਾਂ ਨੇ ਐਕਸਪੈਂਸ਼ਨ ਕੀਤੀ ਹੈ ਬੱਲੋਂ ਕੇ, ਜਿੱਥੇ 257 MLD ਦਾ STP ਲੱਗਿਆ ਉੱਥੇ ਇਹਨਾਂ ਨੇ 60 MLD capacity ਵਧਾਈ ਹੈ।
ਜੀ
ਮੈਂ ਕਿਹਾ ਜਿੰਨਾ ਮਰਜ਼ੀ ਕਰ ਲਓ, ਆਹ 650 ਕਰੋੜ ਰੁਪਇਆ ਗਿਆ ਸੰਦੀਪ ਜੀ, ਯਾਦ ਕਰ ਲਓ, ਯਾਦ ਕਰ ਲਓ, ਖਾਧਾ ਗਿਆ।
ਬਿਲਕੁਲ ਜੀ।
ਹੁਣ ਇਹਨਾਂ ਦੇ ਹਲਕ ਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੈਸਾ ਕੱਢ ਕੇ ਕਿਵੇਂ ਲਿਆਂਦੀ ਹੈ, ਇਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਭੇਜਦੀ ਹੈ, ਉਹਦੀ ਹੁਣ ਲੁਧਿਆਣਾ ਦੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ।
ਹੂੰ
ਔਰ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਦੇਖੋ ਆਹ ਸਾਰੇ ਅਫਸਰ ਨਾ ਆਹ ਸਿਰਫ ਪੈਸੇ ਖਾਣ ਦੇ ਵਾਸਤੇ ਸਰਕਾਰਾਂ ਨੂੰ ਗੁੰਮਰਾਹ ਕਰਦੇ ਆ।
ਹੂੰ
ਹੁਣ ਸਾਰਿਆਂ ਨੇ ਆਹ DPR ਬਣਾਉਣ ਵਾਸਤੇ ਸਾਰੇ ਇਹਨਾਂ ਨੇ ਆਪਣੀ ਆਪਣੀ ਜਿਹੜੀ ਜਿੰਨੀ ਬੁੱਧੀ ਸੀ, ਬੜੇ ਬੜੇ IAS ਅਫਸਰਾਂ ਨੇ ਆਪਣੀ ਬੁੱਧੀ ਘੋਟ ਲਈ ਨਾ, ਦੱਸੋ ਘੋਟ ਲਈ ਨਾ, ਬੁੱਢਾ ਨਾਲਾ ਬਰਬਾਦ ਕਰਤਾ ਨਾ ਇਹਨਾਂ ਨੇ, 650 ਕਰੋੜ ਕਰੋੜ ਬਰਬਾਦ ਕਰਤਾ।
ਜੀ ਜੀ
ਉਹ ਅਸੀਂ ਕਹਿੰਦੇ ਆ ਜੀ ਹੁਣ ਸਾਨੂੰ ਮੌਕਾ ਦਿਓ, ਅਸੀਂ ਨਾ ਪੰਜਾਬ ਸਰਕਾਰ ਦਾ 1 ਰੁਪਈਆ ਲੱਗਣ ਦੇਣਾ, ਨਾ ਅਸੀਂ ਸੈਂਟਰਲ ਗਵਰਨਮੈਂਟ ਦਾ 1 ਰੁਪਈਆ ਲੱਗਣ ਦੇਣਾ।
ਹੂੰ
ਅਸੀਂ ਆਪਣੇ ਆਪ ਹੀ ਅਸੀਂ ਜਿੱਥੋਂ ਮਰਜ਼ੀ ਅਸੀਂ ਕੋਈ ਫੰਡਸ ਦਾ ਅਰੇਂਜਮੈਂਟ ਕਰੀਏ, ਕਿਉਂਕਿ ਅਸੀਂ 4 ਸਾਲ ਪਹਿਲੇ ਅਸੀਂ ਇਹਨੂੰ ਸਾਰੇ ਨੂੰ, ਕਿਉਂਕਿ ਅਸੀਂ 3 CTP plants ਲਗਾ ਕੇ ਕਾਮਯਾਬੀ ਨਾਲ ਚਲਾ ਰਹੇ ਹਾਂ। 15 MLD Bhadarke, 50 MLD Tajpur, 40 MLD focal point, ਆਹ ਸਾਡੀ ਸਕਸੈਸ ਹੈ। ਉਸ ਬਿਹਾਫ 'ਤੇ ਅਸੀਂ ਕਹਿੰਦੇ ਅਸੀਂ ਉਹ ਵੀ ਆਪਣੇ ਪੈਸੇ ਨਾਲ ਕਰ ਸਕਦੇ ਹਾਂ, ਅਤੇ ਅਸੀਂ ਆਹ ਵੀ ਪੂਰਾ ਬੁੱਢਾ ਨਾਲਾ ਵੀ ਸਾਫ਼ ਕਰ ਸਕਦੇ ਹਾਂ, ਸਬਜੈਕਟ ਟੂ CM ਸਾਹਿਬ ਸਾਨੂੰ ਸੁਣਨ, ਸਾਨੂੰ ਬੁਲਾਉਣ, ਅਤੇ ਇਹਨਾਂ ਨੂੰ ਉਹਦਾ ਵੀ ਹੱਲ ਦੱਸਾਂਗੇ। ਔਰ ਬਿਨਾਂ ਪੈਸੇ ਇਹਨਾਂ ਵਾਂਗੂ ਝੂਠੀਆਂ DPR ਨਹੀਂ ਤਿਆਰ ਕਰਨੀਆਂ, ਅਸੀਂ ਆਪਣੇ ਮੁਤਾਬਿਕ DPR ਤਿਆਰ ਕਰਾਂਗੇ। ਔਰ ਪਰੰਤੂ 1 ਰੁਪਈਆ ਸਾਨੂੰ ਨਾ ਪੰਜਾਬ ਗਵਰਨਮੈਂਟ ਤੋਂ ਸਾਨੂੰ ਚਾਹੀਦਾ, ਨਾ ਸੈਂਟਰਲ ਗਵਰਨਮੈਂਟ ਤੋਂ ਚਾਹੀਦਾ। ਔਰ ਅਸੀਂ ਆਹ ਸਾਡੀ ਕਲਾਕਾਰੀ ਹੈ ਵਪਾਰੀਆਂ ਦੀ, ਸਾਡੇ ਇੱਕ ਆਪਣਾ ਕੰਮ ਕਰਨ ਦਾ ਤਰੀਕਾ ਹੈਗਾ, ਅਤੇ ਅਸੀਂ ਇਹਨੂੰ ਪੂਰਾ ਡੰਕੇ ਦੀ ਚੋਟ 'ਤੇ 4 ਸਾਲ ਤੋਂ ਕਹਿੰਦੇ, ਅੱਜ ਵੀ ਕਹਿੰਦਾ।
ਹੂੰ ਮਤਲਬ ਅੱਜ ਤੁਸੀਂ ਇੱਕ ਨਵੀਂ ਆਫਰ ਦੇਤੀ। ਪਹਿਲਾਂ ਤੁਸੀਂ 350 ਕਰੋੜ ਦਾ ਆਫਰ ਦਿੱਤਾ ਸੀ ਛੂਟ ਦਾ, ਹੁਣ ਤੁਸੀਂ ਇੱਕ 100% ਆਫਰ ਦੇਤੀ ਕਿ ਸਿਰਫ ਸਾਡੀ ਗੱਲ ਸੁਣੋ ਤੇ ਸਾਨੂੰ ਅਖਤਿਆਰ ਰਾਈਟਸ ਦੇ ਦਿਓ, ਅਸੀਂ ਆਪੇ ਬੁੱਢਾ ਨਾਲਾ ਵੀ ਸਾਫ਼ ਕਰ ਦਾਂਗੇ, ਬੁੱਢਾ ਦਰਿਆ ਵੀ ਬਣਾ ਦਾਂਗੇ ਤੇ ਸਰਕਾਰਾਂ ਦਾ ਕੋਈ ਪੈਸਾ ਵੀ ਨਹੀਂ ਲੱਗੇਗਾ, ਹੈ ਨਾ? ਇਹਨੂੰ ਕਹਿੰਦੇ ਆਮ ਕੇ ਆਮ, ਗੁਠਲੀਓਂ ਕੇ ਦਾਮ।
ਗੁਠਲੀਓਂ ਕੇ ਦਾਮ। ਆ ਸਾਰੇ ਇਸ ਵਿੱਚ ਆਪਣੀ ਆਪਣੀ ਕਮਿਟਮੈਂਟ ਹੈ, ਕਿਉਂਕਿ ਆਪਾਂ ਦੋਨੋਂ ਇਸ ਸ਼ਹਿਰ ਦੇ ਜੰਮਪਲ ਹੈ। ਆਪਣਾ ਜਨਮ ਇੱਥੇ ਹੋਇਆ ਹੈ। ਆਪਣੀ ਸੰਦੀਪ ਜੀ, ਆਪਣੀ ਇਸ ਸ਼ਹਿਰ ਦੇ ਨਾਲ ਇੱਕ ਕਮਿਟਮੈਂਟ ਹੈ। ਕਿਸੇ ਟਾਈਮ ਤੇ ਅੱਜ ਤੋਂ 45 ਸਾਲ ਪਹਿਲੇ ਮੈਂ ਇਹ 'ਚ ਨਹਾਉਂਦਾ ਰਿਹਾ ਜਦ ਮੈਂ ਛੋਟਾ ਹੁੰਦਾ ਸੀਗਾ। ਤੇ ਇੱਥੇ ਸਿੱਕਾ ਸੁੱਟਦੇ ਸੀਗੇ, ਸਿੱਕਾ ਕਲੀਨ ਸੀਗਾ, ਤੇ ਅੱਜ ਦਿਲ ਦੁਖਦਾ। ਠੀਕ ਹੈ ਨਾ ਜੀ? ਅਸੀਂ ਗਰੋ ਕੀਤਾ, ਪਰੰਤੂ ਅਸੀਂ ਬੁੱਢਾ ਦਰਿਆ ਨੂੰ ਗੰਦੇ ਨਾਲੇ ਦਾ ਸਵਰੂਪ ਦੇ ਦਿੱਤਾ। ਆ ਸਾਡੀ ਡਿਊਟੀ ਹੈ ਸ਼ਹਿਰ ਵਾਲਿਆਂ ਦੀ, ਅਸੀਂ ਆਪਣੇ ਆਪ ਕਰ ਲਾਂਗੇ। ਸਰਕਾਰ ਸਾਨੂੰ ਮੌਕਾ ਦੇ, ਸਾਨੂੰ ਸੁਣ ਲਏ, ਅਸੀਂ ਇਹਨੂੰ ਬਿਲਕੁਲ ਸਾਫ਼ ਕਰ ਦਿਆਂਗੇ। ਔਰ ਬਿਨਾਂ ਸਰਕਾਰ ਦੇ, ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਦਾ, ਕਿਸੇ ਦਾ 1 ਰੁਪਿਆ ਨਹੀਂ ਚਾਹੀਦਾ। ਖੁੱਲੀ ਆਫਰ ਅੱਜ ਫਿਰ ਦੇ ਰਹੇ ਹਾਂ। 4 ਸਾਲ ਪਹਿਲੇ ਕਹੇ ਸੀ ਭਾਈ ਕੰਮ 300 ਕਰੋੜ 'ਚ ਹੋ ਜਾਏਗਾ, ਹੁਣ ਕਹਿ ਰਹੇ ਹਾਂ ਖੁੱਲੀ offer.
Thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਤਰੁਣ ਜੈਨ ਬਾਵਾ, ਜਿਨ੍ਹਾਂ ਨੇ ਬਹੁਤ ਸਾਰੀ ਇੱਕ ਵਾਰੀ ਫੇਰ ਬੁੱਢਾ ਦਰਿਆ, ਬੁੱਢਾ ਨਾਲੇ ਨੂੰ ਲੈ ਕੇ ਇੱਕ ਨਵੀਂ ਆਫਰ ਦੇ ਦਿੱਤੀ ਹੈ। ਪਹਿਲਾਂ ਇਹਨਾਂ ਨੇ ਆਫਰ ਦਿੱਤੀ ਸੀ ਕਿ 650 ਕਰੋੜ ਚੋਂ ਅਸੀਂ 50% 'ਚ ਜਿੱਥੇ ਉਹ ਕੰਮ ਕਰ ਦਾਂਗੇ, ਤੇ ਅੱਜ ਇੱਕ ਨਵੀਂ ਆਫਰ ਹੈ ਕਿ ਬਿਨਾਂ ਕਿਸੇ ਜਿਹੜੇ ਪੈਸਾ ਲੱਗੇ, ਨਾ ਸਟੇਟ ਨਾ ਗਵਰਨਮੈਂਟ ਦਾ, ਅਸੀਂ ਬੁੱਢਾ ਜਿਹੜਾ ਨਾਲਾ ਹੈ, ਜਿੱਥੇ ਸਰਕਾਰਾਂ 650 ਕਰੋੜ ਰੁਪਇਆ ਖਰਚ ਕਰਕੇ ਵੀ ਫੇਲ ਨਜ਼ਰ ਆ ਰਹੀਆਂ ਨੇ, ਬੁੱਢਾ ਦਰਿਆ ਨਹੀਂ ਬਣਾ ਪਾਈਆਂ, ਉੱਥੇ ਇਹਨਾਂ ਨੇ ਨਵੀਂ ਆਫਰ ਦਿੱਤੀ ਕਿ ਬੁੱਢਾ ਦਰਿਆ ਨੂੰ ਅਸੀਂ, ਬੁੱਢਾ ਨਾਲੇ ਨੂੰ ਬੁੱਢਾ ਦਰਿਆ ਬਣਾ ਦਾਂਗੇ ਤੇ ਕੋਈ ਪੈਸਾ ਨਾ ਤਾਂ ਕੇਂਦਰ ਸਰਕਾਰ ਦਾ ਤੇ ਨਾ ਸਟੇਟ ਗਵਰਨਮੈਂਟ ਦਾ ਲੱਗੇਗਾ। ਤੇ ਇਹਨੂੰ ਕਹਿੰਦੇ ਆ ਹਿੰਗ ਲੱਗੇ ਨਾ ਫਿਟਕਰੀ, ਰੰਗ ਚੋਖਾ। ਹੁਣ ਦੇਖਦੇ ਆ ਸਰਕਾਰ ਨੂੰ ਇਹ ਸਮਝ ਲੱਗਦੀ ਹੈ ਕਿ ਨਹੀਂ, ਸਰਕਾਰ ਇਹਨਾਂ ਦੀ ਆਫਰ ਮੰਨਦੀ ਹੈ ਕਿ ਨਹੀਂ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।
ਲੋ ਜੀ, ਹੁਣ ਮੈਂ ਲੁਧਿਆਣਾ ਸ਼ਹਿਰ ਦੇ ਨਿਵਾਸੀਆਂ ਨੂੰ ਪੁੱਛਦਾ, 650 ਕਰੋੜ ਰੁਪਇਆ ਲੱਗ ਗਿਆ ਤੇ ਆਓ ਚੱਲ ਕੇ ਸਾਰੇ ਜਣੇ ਗੱਡੀਆਂ ਚੱਕੋ ਤੇ ਚਲੋ ਬੁੱਢੇ ਨਾਲੇ ਨੂੰ ਦੇਖਣ ਵਾਸਤੇ, ਗੰਦੇ ਨਾਲ ਕੀ ਸਾਫ਼ ਹੋ ਗਿਆ? ਉਸ ਸਮੇਂ ਵੀ ਮੈਂ ਕਿਹਾ ਸੀਗਾ ਇਸ ਦੀ ਪਾਣੀ ਨੂੰ ਨਾਪਿਆ ਨਹੀਂ ਗਿਆ, ਨਹੀਂ ਗਿਆ, ਨਹੀਂ ਗਿਆ, ਪੈਸਾ ਰੁੜ ਜਾਣਾ ਹੈ। ਪਰੰਤੂ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਪਰੰਤੂ ਅੱਜ हाथ कंगन को आरसी क्या और पढ़े लिखे को फारसी क्या, ਲੁੱਟ ਹੋ ਗਈ। ਸਾਡੇ ਟੈਕਸਾਂ ਦਾ ਪੈਸਾ ਹੈ। ਉਹ ਮੇਰੇ ਲੁਧਿਆਣੇ ਦੇ ਮੇਰੇ ਭੋਲੇ ਭਾਲੇ ਲੋਗੋ, ਆ ਆਪਣਾ ਪੈਸਾ ਹੈ ਯਾਰ, ਔਰ ਆਪਾਂ ਆਪਣਾ ਪੈਸਾ ਵੀ ਗਵਾ ਰਹੇ ਹਾਂ, ਆਪਣਾ ਸਵਾਸਥ ਵੀ ਗਵਾ ਰਹੇ ਹਾਂ। 2700 ਕੈਂਸਰ ਦੇ ਕੇਸਿਸ ਲੁਧਿਆਣਾ 'ਚ ਡਿਟੈਕਟ ਹੋ ਚੁੱਕੇ ਸੰਦੀਪ ਜੀ। ਆਹ ਕੋਈ ਪੋਲੀਟੀਕਲ ਮਾਈਲੇਜ ਜਾਂ ਕੋਈ ਰਾਜਨੀਤੀ ਦਾ ਆ।